ਤੋ ਮੈਂ ਸਭ ਤੋਂ ਪਹਿਲੇ ਮੈਂ faridkot ਪ੍ਰਸ਼ਾਸਨ ਨੂੰ, faridkot ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ, ਲੋਕਾਂ ਨੂੰ, ਮੈਂ ਲੋਕਾਂ ਨਾਲ ਵੀ ਇੰਟਰੈਕਟ ਕੀਤਾ ਹੈ ਤੇ ਇੱਥੇ ਯੁੱਧ ਨਸ਼ਿਆਂ ਵਿਰੁੱਧ ਬਹੁਤ ਕਾਰਗਰ ਤੇ ਕਾਮਯਾਬ ਹੋਇਆ। ਜਿੱਥੋਂ ਤੱਕ ਬਾਹਰ ਜਿਹੜੇ ਬੈਠੇ ਬੰਦੇ ਹੈਗੇ, ਇਨ ਜਨਰਲ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਇਹਨਾਂ ਦੇ ਰੈੱਡ ਕਾਰਨਰ ਨੋਟਿਸ, ਇਹਨਾਂ ਦੇ ਇੰਟਰਨੈਸ਼ਨਲ ਅਰੈਸਟ ਵਾਰੰਟਸ ਇਸ਼ੂ ਕਰਾ ਕੇ ਅਸੀਂ ਸੈਂਟਰਲ ਗਵਰਨਮੈਂਟ ਨਾਲ ਤਾਲਮੇਲ ਬਣਾ ਕੇ ਕੰਸਰਨਡ ਕੰਟਰੀ ਦੇ ਨਾਲ, ਜਿਵੇਂ ਹੁਣ ਰੀਸੈਂਟਲੀ ਤੁਸੀਂ ਸੁਣਿਆ ਹੋਣਾ ਜਿਹੜਾ ਇੱਕ ਅ, ਬਦਨਾਮ ਜਿਹੜਾ ਗੈਂਗਸਟਰ ਹੈਪੀ ਪਾਸੀਆ, ਉਹ ਯੂ ਐਸ ਏ ਦੇ ਵਿੱਚ ਅਰੈਸਟ ਹੋਇਆ ਹੈ ਤੇ ਉਹ ਕਾਫੀ ਹਾਈ ਲੈਵਲ ਤੇ ਸਾਡੀ through central agency U S government ਨਾਲ ਗੱਲਬਾਤ ਚੱਲ ਰਹੀ ਹੈ ਕਿ ਇਸ ਨੂੰ ਡਿਪੋਰਟ ਕਰਾਇਆ ਜਾਵੇ। ਅਸੀਂ ਕਾਫੀ ਕੇਸਾਂ 'ਚ ਦੇਖਿਆ ਕਿ ਫੇਕ ਨਿਊਜ਼ ਵੀ ਬਹੁਤ ਆਉਂਦੀ ਹੈ। ਸੋ ਸਾਡਾ ਅਸੀਂ ਸਾਰੇ ਜ਼ਿਲ੍ਹਿਆਂ 'ਚ ਸੋਸ਼ਲ ਮੀਡੀਆ ਸੈਲਸ ਨੂੰ ਐਕਟੀਵੇਟ ਕੀਤਾ ਹੈ ਕਿ ਕੋਈ ਫੇਕ ਨਿਊਜ਼ ਹੋਵੇ, ਉਸ ਦਾ ਰਿਬਟਲ ਦਿੱਤਾ ਜਾਵੇ ਜੀ, ਸਹੀ ਫੈਕਟਸ। ਕਈ ਵਾਰੀ ਅਸੀਂ ਦੇਖਿਆ ਕਿ ਸਪੈਸ਼ਲੀ ਯੁੱਧ ਨਸ਼ਾ ਵਿਰੁੱਧ ਕਿ ਬੜੇ ਝੂਠੇ ਵੀਡੀਓਜ਼, ਚਾਰ ਚਾਰ ਸਾਲ ਪੁਰਾਣੇ ਵੀਡੀਓਜ਼ ਜਿਹੜੇ ਉਹ ਸੋਸ਼ਲ ਮੀਡੀਆ ਤੇ ਫਲੋਟ ਕਰ ਦਿੰਦੇ ਆ। ਸੋ ਉਹਨਾਂ ਨੂੰ ਅਸੀਂ ਡਾਊਨ ਵੀ ਕਰਦੇ ਹਾਂ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਦੇ ਹਾਂ। ਜਿੱਥੇ ਯੈਸ ਜਿੱਥੇ ਕਿਤੇ ਸਾਡੇ ਕਿਸੇ ਆਫੀਸਰ ਦੀ ਗਲਤੀ ਹੈਗੀ, ਉਹ ਐਪਰੋਪ੍ਰੀਏਟ ਅਸੀਂ ਐਕਸ਼ਨ। ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ faridkot ਜ਼ਿਲ੍ਹੇ ਦੀ ਇੰਨੀ ਵਧੀਆ ਰਿਪੋਰਟਾਂ ਸਾਡੇ ਕੋਲ ਆਈਆਂ ਸੀ ਕਿ ਮੈਂ ਸਪੈਸ਼ਲੀ ਅੱਜ faridkot ਡਿਸਟ੍ਰਿਕਟ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਹੈ, ਉਹ ਸਟੱਡੀ ਕਰਨ ਆਇਆ ਸੀ ਤੇ faridkot ਦੀ ਟੀਮ ਨਾਲ ਡਿਸਕਸ ਕਰਨ ਕਿ ਤੁਸੀਂ ਕਿਹੜੇ ਕਿਹੜੇ ਜਿਹੜੇ ਤਰੀਕੇ ਤੁਸੀਂ ਅਪਣਾ ਰਹੇ ਹੋ ਜੇ ਤੁਹਾਡੀ ਤੁਹਾਨੂੰ ਕਾਮਯਾਬੀ ਮਿਲੀ ਹੈ। ਤੋ ਮੈਂ ਸਭ ਤੋਂ ਪਹਿਲੇ ਮੈਂ faridkot ਪ੍ਰਸ਼ਾਸਨ ਨੂੰ, faridkot ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ, ਲੋਕਾਂ ਨੂੰ, ਮੈਂ ਲੋਕਾਂ ਨਾਲ ਵੀ ਇੰਟਰੈਕਟ ਕੀਤਾ ਹੈ ਤੇ ਇੱਥੇ ਯੁੱਧ ਨਸ਼ਿਆਂ ਵਿਰੁੱਧ ਬਹੁਤ ਕਾਰਗਰ ਤੇ ਕਾਮਯਾਬ ਹੋਇਆ ਹੈ। ਸੋ ਇਸ ਤੋਂ ਕਈ ਸਾਨੂੰ ਲਰਨਿੰਗ ਪੁਆਇੰਟਸ ਮਿਲੇ ਹੈਗੇ। ਜੋ ਅਸੀਂ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਲੋਕਾਂ ਦੀ ਕੋਆਪਰੇਸ਼ਨ ਤੇ ਸਪੋਰਟ। ਸੋ ਜਿਹੜੀ ਇੱਕ ਸ- ਪੰਜਾਬ ਸਰਕਾਰ ਦੀ ਸੇਫ ਪੰਜਾਬ ਜਿਹੜੀ ਡਰੱਗ ਹੈਲਪਲਾਈਨ ਹੈ, ਉਸ ਦੀ ਜਿਹੜੀ ਟਿਪਸ ਆਉਂਦੀਆਂ ਹੈ, ਉਹ ਅਸੀਂ ਦੇਖਿਆ ਸਭ ਤੋਂ ਵੱਧ faridkot ਦੇ ਵਿੱਚ ਉਸ ਦੀ ਐਫ ਆਈ ਆਰ ਦਰਜ ਹੁੰਦੀ ਹੈ। ਸੋ ਇਹਨਾਂ ਨੇ ਇੱਕ ਬਹੁਤ ਵਧੀਆ ਸਿਸਟਮ ਹੁਣ ਟਿਪਸ ਦਾ ਫੋਲੋ ਅਪ ਕਰਨ ਦਾ ਰੱਖਿਆ ਹੈਗਾ, ਜਿਸ ਤੇ ਸਾਨੂੰ ਕਾਫੀ ਸਕਸੈਸ ਮਿਲ ਰਹੀ ਹੈ। ਲੋਕਾਂ ਦੇ ਵਿੱਚ ਵਿਚਰ ਕੇ, ਪਬਲਿਕ ਮੀਟਿੰਗਸ ਕਰਕੇ, ਜਿਹੜੇ ਅ, ਇਹਨਾਂ ਨੇ ਕਮੇਟੀਆਂ ਬਣਾਈਆਂ ਹੈ ਲੋਕਾਂ ਦੀ, ਉਹਨਾਂ ਦੇ ਨਾਲ ਇੰਟਰੈਕਟ ਕਰਕੇ, ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ, ਜਿਹੜੇ ਸਾਡੇ ਵਿਕਟਿਮਸ ਹੈਗੇ, ਅਸੀਂ ਉਹਨਾਂ ਨੂੰ ਐਡਿਕਟਸ ਨਹੀਂ ਕਹਿੰਦੇ, ਅਸੀਂ ਵਿਕਟਿਮ ਟਰਮ ਯੂਜ਼ ਕਰਦੇ ਹਾਂ, ਉਹਨਾਂ ਦੀ ਕਾਉਂਸਲਿੰਗ ਕਰਦੇ ਹੋਏ ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਮੈਡੀਕਲ ਟ੍ਰੀਟਮੈਂਟ ਵੱਲ ਆਓ, ਓਟ ਸੈਂਟਰ ਜਾਓ ਜਾਂ ਤੁਸੀਂ ਡੀ ਐਡਿਕਸ਼ਨ ਸੈਂਟਰ ਜਾਓ। ਸੋ ਇਸ ਦੇ ਵਿੱਚ ਇੱਕ ਕਾਫੀ ਹੱਦ ਤੱਕ ਕਾਮਯਾਬੀ ਮਿਲੀ ਹੈ। ਜਿਵੇਂ ਪ੍ਰੀਵੈਂਸ਼ਨ ਐਕਟੀਵਿਟੀਜ਼ ਹੁੰਦੀਆਂ, ਉਹਨਾਂ ਦਾ ਫਾਇਦਾ ਹੁੰਦਾ ਹੈ ਕਿ ਜਿਹੜਾ ਯੂਥ ਹਜੇ ਤੱਕ ਜਿਹੜਾ ਯੂਥ ਡਰੱਗਸ ਵੱਲ ਜਿਨ੍ਹਾਂ ਦਾ ਝੁਕਾਵ ਨਹੀਂ ਹੋਇਆ ਹੈ, ਉਹਨਾਂ ਨੂੰ ਇਸ ਤੋਂ ਦੂਰ ਕੀਤਾ ਜਾਵੇ। ਇਸ ਦੇ ਵਿੱਚ cultural activities, sports activities, youth clubs ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਉਹ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਹੈ। ਹਜੇ ਤੱਕ ਜਿਹੜਾ faridkot ਡਿਸਟ੍ਰਿਕਟ ਦੇ ਵਿੱਚ ਜਿਹੜੀ ਫਿਗਰਾਂ ਦਿੱਤੀਆਂ ਗਈਆਂ, ਡੇਢ ਸੌ ਤੋਂ ਵੱਧ ਐਫ ਆਈ ਆਰਾਂ ਦਰਜ ਹੋ ਚੁੱਕੀਆਂ ਇੱਕ ਮਾਰਚ ਤੋਂ ਬਾਅਦ। ਇਹਨਾਂ ਨੇ ਤਿੰਨ ਸੌ ਤੋਂ ਵੱਧ ਜਿਹੜੇ ਹੈਗੇ ਡਰੱਗ ਪੈਡਲਰ ਤੇ ਸਮਗਲਰ ਅਰੈਸਟ ਕੀਤੇ ਹੈਗੇ। ਤਿੰਨ ਕਿਲੋ ਸੱਤਰ ਗ੍ਰਾਮ ਓਪੀਅਮ, ਇੱਕ ਸੌ ਤੀਹ ਕਿਲੋ ਪੋਪੀ ਹਸਕ, ਪੰਜ ਕਿਲੋ ਹੀਰੋਇਨ ਤੇ ਕਾਫੀ ਡਰੱਗ ਮਨੀ ਜਿਹੜੀ ਰਿਕਵਰ ਕੀਤੀ ਗਈ ਹੈ ਤੇ ਪੰਜ ਕਰੋੜ ਤੋਂ ਜ਼ਿਆਦਾ ਦੀ ਜਿਹੜੀ ਪ੍ਰਾਪਰਟੀ ਹੈਗੀ, ਉਹ ਅਠਾਹਠ ਐਫ ਦੇ ਵਿੱਚ, ਐਨਡੀਪੀਐਸ ਐਕਟ ਦੇ ਵਿੱਚ ਫ੍ਰੀਜ਼ ਕੀਤੀ ਗਈ ਹੈ। ਸੋ faridkot ਜ਼ਿਲ੍ਹੇ ਦੇ ਵਿੱਚ ਡਰੱਗ ਟ੍ਰੈਫਿਕਿੰਗ ਨੂੰ ਬਹੁਤ ਵੱਡਾ ਜਿਹੜਾ ਇੱਕ ਝਟਕਾ ਮਿਲਿਆ ਹੈ। ਸੋ ਸਾਡਾ ਉਪਰਾਲਾ ਹੈ ਕਿ ਇਸ ਨੂੰ ਅੱਗੇ ਲੈ ਲੈ ਜਾ ਕੇ ਅਸੀਂ ਜਿਹੜਾ ਹੈਗਾ faridkot ਡਿਸਟ੍ਰਿਕਟ ਨੂੰ ਕੰਪਲੀਟਲੀ ਡਰੱਗ ਫ੍ਰੀ ਬਣਾਵਾਂਗੇ।
ਸਰ, ਇੱਕ ਸਰ ਗੁਰਪ੍ਰੀਤ ਸਿੰਘ ਹਰੀ ਨੂੰ ਸਿੱਖ ਆਗੂ ਦਾ ਕਤਲ ਹੋਇਆ ਸੀ, ਉਸ ਵਿੱਚ ਕਾਫੀ ਸ਼ਲਾਘਾਯੋਗ faridkot ਦੀ ਪੁਲਿਸ ਨੇ ਕੰਮ ਕੀਤਾ। ਅੱਜ ਰਿਵਾਰਡ ਵੀ ਕਈਆਂ ਨੂੰ ਉਸ ਮਾਮਲੇ ਦਿੱਤੇ, ਪਰ ਉਸ ਵਿੱਚ ਮੁੱਖ ਤੌਰ ਤੇ ਜਿਹੜੇ ਨਾਮਜ਼ਦ ਸੀਗੇ ਅਰਸ਼ ਡੱਲਾ, ਜਿਹੜਾ ਕਿ ਇਸ ਵਕਤ ਵਿਦੇਸ਼ 'ਚ ਬੈਠਾ ਹੈ, ਔਰ ਉਸਦੇ ਤਿੰਨ ਸਾਥੀ ਹੋਰ ਉਹ ਵੀ ਵਿਦੇਸ਼ 'ਚ ਬੈਠੇ ਹੈ, ਔਰ ਇਸ ਤੋਂ ਇਲਾਵਾ ਜੇ ਭਾਈ ਅੰਮ੍ਰਿਤਪਾਲ ਸਿੰਘ, ਉਹ ਵੀ ਇਸ ਮਾਮਲੇ ਵਿੱਚ ਨਾਮਜ਼ਦ ਹੈ। ਕੀ ਇਹਨਾਂ ਨੂੰ ਜਲਦ ਪੁਲਿਸ ਅਰੈਸਟ ਕਰ ਸਕਦੀ ਹੈ ਜਾਂ ਅਰਸ਼ ਡੱਲਾ ਵਰਗੇ ਜਿਹੜੇ ਵਿਦੇਸ਼ ਵਿੱਚ ਬੈਠੇ ਉਹਨਾਂ ਨੂੰ ਅਹ, ਦੇਸ਼ ਵਿੱਚ ਲਿਆਉਣ ਵਾਸਤੇ ਕੋਈ ਪ੍ਰਕਿਰਿਆ ਸ਼ੁਰੂ ਹੋਈ ਹੈ?
ਦੇਖੋ ਜੀ, ਇਨਵੈਸਟੀਗੇਸ਼ਨ ਜਿਵੇਂ ਮੈਂ ਪਹਿਲੇ ਵੀ ਕਹਿੰਦਾ ਕਿ ਲੋਕਲ ਪੁਲਿਸ ਦਾ ਪਰਵਿਊ ਹੋਏਗਾ। ਸੋ ਐਸ ਪਰ ਲਾਅ ਜਿਸ ਦੀ ਵੀ ਲਾਇਬਿਲਿਟੀ ਹੈਗੀ, ਉਹ ਲੋਕਲ ਐਸਐਸਪੀ, ਸਾਡੇ ਐਸਐਚਓ ਸਾਹਿਬਾਨ ਉਹ ਕੰਪੀਟੈਂਟ ਹੈਗੇ। ਸੋ I am sure appropriate action ਲੈ ਰਹੇ ਹੈਗੇ। ਜਿੱਥੋਂ ਤੱਕ ਬਾਹਰ ਜਿਹੜੇ ਬੈਠੇ ਬੰਦੇ ਹੈਗੇ, ਇਨ ਜਨਰਲ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਇਹਨਾਂ ਦੇ ਰੈੱਡ ਕਾਰਨਰ ਨੋਟਿਸ, ਇਹਨਾਂ ਦੇ ਇੰਟਰਨੈਸ਼ਨਲ ਅਰੈਸਟ ਵਾਰੰਟਸ ਇਸ਼ੂ ਕਰਾ ਕੇ ਅਸੀਂ ਸੈਂਟਰਲ ਗਵਰਨਮੈਂਟ ਨਾਲ ਤਾਲਮੇਲ ਬਣਾ ਕੇ ਕੰਸਰਨਡ ਕੰਟਰੀ ਦੇ ਨਾਲ, ਜਿਵੇਂ ਹੁਣ ਰੀਸੈਂਟਲੀ ਤੁਸੀਂ ਸੁਣਿਆ ਹੋਣਾ ਜਿਹੜਾ ਇੱਕ ਬਦਨਾਮ ਜਿਹੜਾ ਗੈਂਗਸਟਰ ਹੈਪੀ ਪਾਸੀਆ, ਉਹ ਯੂ ਐਸ ਏ ਦੇ ਵਿੱਚ ਅਰੈਸਟ ਹੋਇਆ ਹੈ ਤੇ ਉਹ ਕਾਫੀ ਹਾਈ ਲੈਵਲ ਤੇ ਸਾਡੀ through central agencies U S government ਨਾਲ ਗੱਲਬਾਤ ਚੱਲ ਰਹੀ ਹੈ ਕਿ ਇਸ ਨੂੰ ਡਿਪੋਰਟ ਕਰਾਇਆ ਜਾਵੇ। ਸੋ ਜਿਹੜੇ ਕਾਨੂੰਨ ਦੇ ਹੱਥ ਹੈਗੇ ਜਿਹੜੇ ਉਹ ਲੰਬੇ ਹੈਗੇ। ਜਿਹੜੇ ਮੁਲਜ਼ਮ ਸਾਡੇ ਕੈਨੇਡਾ ਦੇ ਵਿੱਚ ਬੈਠੇ ਆ, ਯੂ ਐਸ ਏ 'ਚ ਬੈਠੇ ਆ, ਦੂਜੇ ਦੇਸ਼ਾਂ 'ਚ ਬੈਠੇ ਆ, ਸਾਡੀ ਐਫਰਟਸ ਹੈਗੇ ਆ ਕਿ ਉਹਨਾਂ ਨੂੰ ਲੈ ਕੇ ਆਇਆ ਜਾਵੇ so that they can face the justice.
Sir, ਵੱਡੀ ਅਪਡੇਟ ਆਈ ਹੈ faridkot ਦੇ ਵਿੱਚ।
Amritpal ਦੀ ਗੱਲ ਕਰੀਏ, ਅੰਮ੍ਰਿਤਪਾਲ ਦਾ ਜੇਲ੍ਹ ਅੰਮ੍ਰਿਤਪਾਲ ਜੇਲ੍ਹ 'ਚ ਬੰਦ ਹੈ ਜੀ, ਲੇਕਿਨ ਅਰੈਸਟ ਕਿਉਂ ਨਹੀਂ ਪਾ ਸਕੇ?
faridkot ਪੁਲਿਸ ਨੂੰ ਪਹਿਲ ਕਦਮੀ ਹੈ ਸਰ।
ਉਹਨੂੰ ਚਲਾਨ ਦੇ ਦਿੱਤਾ ਗਿਆ। ਅੰਮ੍ਰਿਤਪਾਲ ਦੀ ਅਰੈਸਟ, ਗ੍ਰਿਫਤਾਰੀ ਤਾਂ ਹੋ ਸਕਦੀ, ਇੰਨੇ ਮਹੀਨੇ ਚਲਾਨ ਦੇ ਦਿੱਤਾ ਨਹੀਂ।
ਦੇਖੋ ਜੀ, ਜਿਵੇਂ ਮੈਂ ਪਹਿਲੇ ਕਿਹਾ ਸੀ, ਐਸ ਪਰ ਲਾਅ ਸਾਰੇ ਸਾਰੀ ਕਾਰਵਾਈ ਕੀਤੀ ਜਾਊਗੀ। ਸੋ I am sure ਕਿ ਤੁਸੀਂ ਐਸਐਸਪੀ ਸਾਹਿਬ ਲਈ ਵੀ ਕੁਝ ਬਰੀਫਿੰਗ ਪੁਆਇੰਟ ਰੱਖੋ, ਸੋ ਇਹ
ਇੱਕ sir,
Sir, police
ਅੱਗੇ ਤੁਹਾਨੂੰ ਪੀਸੀ ਕਰਕੇ।
ਅਮਨਦੀਪ ਕੌਰ ਜਿਹੜੀ ਬਠਿੰਡਾ ਦੀ ਗੱਲ ਕਰੀਏ ਤਾਂ ਕਾਂਸਟੇਬਲ ਤੇ ਕਾਰਵਾਈ ਹੋਊਗੀ, ਜੋ ਕਹਿੰਦੇ ਵੀ ਕਾਫੀ ਜ਼ਿਆਦਾ ਨੇ ਪ੍ਰਾਪਰਟੀ ਬਣਾਈ ਹੈ ਨਸ਼ੇ ਤੋਂ, ਤੇ ਉਹਦੇ ਕਾਰਵਾਈ ਕਦੋਂ ਹੋਏਗੀ?
ਉਹ ਆਲਰੇਡੀ ਆਲਰੇਡੀ ਜਿਹੜਾ ਉਸ ਕੇਸ ਦੇ ਵਿੱਚ ਜਿਵੇਂ ਮੈਨੂੰ ਦੱਸਿਆ ਗਿਆ ਸੀਗਾ ਕਿ ਉਹਨਾਂ ਨੇ ਐਸਐਸਪੀ ਸਾਹਿਬ ਬਠਿੰਡਾ ਨੇ ਇੱਕ ਰੈਫਰੈਂਸ ਭੇਜਤਾ ਹੈਗਾ ਵਿਜੀਲੈਂਸ ਬਿਊਰੋ ਨੂੰ।
ਸਰ, ਇੱਕ
sir
ਸੋ ਡਿਸਪ੍ਰੋਪੋਰਸ਼ਨੇਟ ਐਸੈਟਸ ਤੇ ਉਹਨਾਂ ਦੀ ਜਿਹੜੀ ਇਨਕੁਆਇਰੀ ਵਿਜੀਲੈਂਸ ਬਿਊਰੋ ਕਰ ਰਹੀ ਹੈ।
faridkot ਪੁਲਿਸ ਦੀ ਵੱਡੀ
So as per law I think ਅੱਗੇ ਉਹ ਕਰ।
ਵੱਡੀ ਪਹਿਲ ਕਦਮੀ ਆਈ ਹੈ sir.
ਨਸ਼ਾ ਦੀ ਸਪਲਾਈ ਦੀ ਜਿਹੜੀ ਅਜੇ ਵੀ ਮਿਲ ਰਿਹਾ ਜੀ, ਜੋ ਤਾਂ ਨਸ਼ਾ ਵਿਰੁੱਧ ਚੱਲ ਰਿਹਾ, ਲੇਕਿਨ ਨਸ਼ਾ ਹਜੇ ਵੀ ਜਿਹੜੀ ਸਪਲਾਈ ਨਹੀਂ।
ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਡੇ ਕੋਲ ਆਓ, ਇਹ ਬਹੁਤ ਖੁਸ਼ੀ ਦੀ ਗੱਲ ਹੈ ਜਿਵੇਂ ਤੁਸੀਂ ਦੱਸ ਰਹੇ ਹੋ ਜਿੱਥੇ ਵੀ।
sir police welfare ਨੂੰ ਲੈ ਕੇ ਪੰਜਾਬ ਸਰਕਾਰ ਕਾਫੀ ਕੁਝ ਕਰ ਰਹੀ ਹੈ, ਹੋਰ ਪੁਲਿਸ ਵੈਲਫੇਅਰ ਨੂੰ ਲੈ ਕੇ ਕੀ ਕੁਝ ਨਵਾਂ ਲੈ ਕੇ?
ਇਹ ਦੇਖੋ, ਅੱਜ ਮੇਰੀ ਵਿਜ਼ਿਟ ਦਾ ਮੇਨ ਪਰਪਸ ਹੀ ਸੀਗਾ ਕਿ ਜਿਹੜਾ faridkot ਡਿਸਟ੍ਰਿਕਟ ਦੇ ਵਿੱਚ ਜਿਹੜਾ ਪੁਲਿਸ ਇਨਫਰਾਸਟ੍ਰਕਚਰ ਹੈ ਉਹ ਸਟਰੈਂਥਨ ਕੀਤਾ ਗਿਆ ਹੈ। ਸੋ ਇਹਨਾਂ ਨੇ ਪਹਿਲੇ ਤੇ ਸਾਰੇ ਪੁਲਿਸ ਸਟੇਸ਼ਨਸ ਦੀ ਰੈਨੋਵੇਸ਼ਨ ਕਰਾਈ ਸੀ ਤੇ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਸੀਗਾ। ਉਸ ਤੋਂ ਬਾਅਦ ਅੱਜ ਜਿਵੇਂ ਪੁਲਿਸ ਲਾਈਨ ਦੇ ਵਿੱਚ ਇੱਕ ਮੈਂ ਨਇਆ ਸਾਈਬਰ ਪੁਲਿਸ ਸਟੇਸ਼ਨ ਮੈਂ ਇਨੋਗਰੇਟ ਕੀਤਾ ਹੈਗਾ, ਇੱਕ ਢਾਈ ਸੌ ਮੁਲਾਜ਼ਮਾਂ ਲਈ ਬਰੀਫਿੰਗ ਹਾਲ ਤੇ ਇੱਕ ਕਾਨਫਰੰਸ ਹਾਲ, ਤਿੰਨ ਫੈਸਿਲਿਟੀਆਂ ਜਿਹੜੀ faridkot ਪੁਲਿਸ ਨੂੰ ਸੌਂਪੀਆਂ ਗਈਆਂ। ਸੋ ਅੱਗੇ ਵੀ ਇਹਨਾਂ ਦਾ ਇਹਨਾਂ ਦਾ ਪਲਾਨ ਹੈਗਾ ਕਿ ਇੱਥੇ ਗਜ਼ਟਿਡ ਅਫਸਰਾਂ ਦੀ ਹਾਊਸਿੰਗ, ਜਿਹੜੇ ਸਾਡੇ ਇੰਸਪੈਕਟਰਸ ਤੇ ਸਬ ਇੰਸਪੈਕਟਰਸ ਦੀ ਹਾਊਸਿੰਗ ਦੀ ਕਾਫੀ ਸ਼ਾਰਟੇਜ ਹੈ। ਸੋ ਇਹਨਾਂ ਨੇ ਆਪਣੇ ਪ੍ਰੋਜੈਕਟਸ ਬਣਾਏ ਹੈਗੇ, ਤਾਂ ਅਗਲੇ ਸਟੇਜ ਦੇ ਵਿੱਚ ਅਸੀਂ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਹਾਊਸਿੰਗ ਰਿਕੁਆਇਰਮੈਂਟ ਵੱਲ ਧਿਆਨ ਦਾਂਗੇ, ਫੰਡਸ ਮੁਹੱਈਆ ਕਰਾਵਾਂਗੇ।
ਸਰ, ਦੋ ਹਜ਼ਾਰ ਪੰਦਰਾਂ ਵਿੱਚ ਬਹਿਬਲ ਗੋਲੀकांड ਵਾਪਰਿਆ ਸੀ ਔਰ ਉਸ ਗੋਲੀकांਡ ਦੇ ਪੀੜਤ ਜਿਹੜੇ ਆ ਸੁਖਰਾਜ ਸਿੰਘ, ਉਸ ਵੱਲੋਂ ਇਤਰਾਜ਼ ਜਤਾਇਆ ਗਿਆ ਕਿ ਉਸ ਮਾਮਲੇ ਵਿੱਚ ਨਾਮਜ਼ਦ ਕਈ ਅਧਿਕਾਰੀਆਂ ਨੂੰ ਪ੍ਰਮੋਟ ਕਰਕੇ faridkot 'ਚ ਅਪਾਇੰਟ ਕੀਤਾ ਗਿਆ।
faridkot ਦੇ ਲੋਕਾਂ ਨੇ ਸੋਚਿਆ
ਉਸ ਗੱਲ ਤੇ ਉਹਨਾਂ ਨੇ ਇਤਰਾਜ਼ ਜਤਾਇਆ ਸੀਗਾ ਕਿ ਬਹਿਬਲ ਗੋਲੀकांਡ ਵਿੱਚ ਉਹ ਨਾਮਜ਼ਦ ਨੇ ਆਲਰੇਡੀ।
ਹਾਲੇ ਤੱਕ ਫਾਈਨਲ ਚਲਾਨ ਵੀ ਨਹੀਂ ਦਿੱਤਾ, ਹਾਲੇ ਤੱਕ ਫਾਈਨਲ ਚਲਾਨ ਵੀ ਨਹੀਂ ਦਿੱਤਾ ਗਿਆ ਜੀ।
ਉਹ ਅਸੀਂ ਇਸ ਨੂੰ ਐਡਮਿਨਿਸਟ੍ਰੇਟਿਵਲੀ ਸਾਰਾ ਮਸਲੇ ਨੂੰ ਉਹਨਾਂ ਨਾਲ ਗੱਲਬਾਤ ਕਰ ਲਾਂਗੇ ਤੇ ਰਿਵਿਊ ਕਰ ਲਾਂਗੇ।
ਸਰ, faridkot ਦੇ ਲੋਕਾਂ ਨੇ ਸੋਚਿਆ ਵੀ ਨਹੀਂ ਹੋਣਾ faridkot ਦੇ ਵਿੱਚ ਛੇ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਨਸ਼ਾ ਛੁਡਾਊ ਕੇਂਦਰ ਚੱਲਦੇ ਸੀ, ਉਹ ਪੁਲਿਸ ਨੇ ਸੀਲ ਕਰਤੇ ਜੀ। ਕਾਫੀ ਸ਼ਲਾਘਾ ਹੋਣੀ ਚਾਹੀਦੀ।
ਨਹੀਂ, ਬਹੁਤ ਅੱਛਾ, ਬਹੁਤ ਅੱਛਾ ਕੰਮ ਹੋਇਆ ਜੀ। ਤੇ ਇਨਫੈਕਟ ਮੈਂ ਅਸੀਂ ਸਰਕਾਰ ਨਾਲ ਟੇਕ ਅਪ ਕੀਤਾ ਹੈ ਕਿ ਇੱਕ ਬ੍ਰੌਡ ਬੇਸਡ ਲਿਬਰਲ ਪਾਲਿਸੀ ਹੋਣੀ ਚਾਹੀਦੀ ਨਸ਼ਾ ਛੁਡਾਊ ਕੇਂਦਰ ਦੀ, ਕੁਝ ਨੋਰਮਸ ਹੋਣ ਜਿਸ ਦੇ ਅੰਤਰਗਤ ਤੁਸੀਂ ਨਸ਼ਾ ਛੁਡਾਊ ਕੇਂਦਰ ਚਲਾ ਸਕੋ।
ਸਰ, ਜਿਹੜੇ ਤਸਕਰ ਫੜੇ ਜਾਂਦੇ ਨੇ, ਬਹੁਤ ਜਲਦ ਛੁੱਟ ਜਾਂਦੇ ਨੇ, ਉਸ ਨੂੰ ਲੈ ਕੇ ਕੋਈ ਹੈ ਪਾਲਿਸੀ ਜੀ ਉਹਨੂੰ ਨਾ ਜਲਦ ਬਾਹਰ ਆਉਣ?
ਸਰ, ਪੁਲਿਸ ਨੂੰ
ਹਾਂ, ਨਹੀਂ, ਸਾਡੀ ਤੇ ਕੋਸ਼ਿਸ਼ ਆਹੀ ਹੁੰਦੀ ਹੈ ਕਿ ਕਮਰਸ਼ੀਅਲ ਰਿਕਵਰੀ ਹੋਵੇ ਜਾਂ ਜਿੱਥੇ ਜਿੱਥੇ ਇੱਕ ਸੌ ਗਿਆਰਾਂ ਜਾਂ ਇੱਕ ਸੌ ਬਾਰਾਂ ਜਿਹੜੇ ਬੀਐਨਐਸ ਦੇ ਸੈਕਸ਼ਨ ਲੱਗਦੇ ਆ, ਉਹ ਲਾਏ ਜਾਣ। ਤੇ ਸਾਡੀ ਪੂਰੀ ਐਫਰਟ ਹੈਗੀ ਕਿ ਜਿਹੜੇ ਨਸ਼ਾ ਤਸਕਰ ਹੈਗੇ, ਉਹ ਜ਼ਿਆਦਾ ਤੋਂ ਜ਼ਿਆਦਾ ਸਮਾਂ ਜੇਲ੍ਹਾਂ ਦੇ ਵਿੱਚ ਰਹਿਣ।
ਸਰ, ਪੁਲਿਸ ਨੂੰ ਸਮੇਂ ਦਾ ਹਾਣੀ ਬਣਾਉਣ ਲਈ
ਸਰ, ਜਿਸ ਤਰੀਕੇ ਤੁਸੀਂ ਦੱਸ ਰਹੇ ਸੀ, faridkot ਪਹਿਲਾ ਜ਼ਿਲ੍ਹਾ ਜਿਹੜਾ ਬਣਨ ਜਾ ਰਿਹਾ ਹੈ ਜਿਸ ਵਿੱਚ ਕਿ ਅ, ਨਸ਼ੇ ਨੂੰ ਲੈ ਕੇ ਇੰਨੀ ਵੱਡੀ ਕਾਰਵਾਈਆਂ ਹੋਈਆਂ ਨੇ, ਇੰਨਾ ਵਧੀਆ ਜਿਹੜਾ ਕੰਮ ਹੋਇਆ ਹੈ, ਕਿਹੜੇ ਉਹ ਐਂਗਲ ਸੀਗੇ ਜਿਨ੍ਹਾਂ ਨੂੰ ਹੋਰ ਡਿਸਟ੍ਰਿਕਟ ਫੋਲੋ ਕਰ ਸਕਦੇ ਆ ਤੇ ਇਸ ਤਰੀਕੇ ਨਾਲ ਕੰਮ ਕਰ
ਅਸ਼ੀਰਵਾਦ ਤੁਹਾਡਾ ਹੀ ਹੈ ਜੀ ਪੁਲਿਸ ਨੂੰ।
ਨਹੀਂ, ਸਾਰਾ ਇਹਨਾਂ ਦੀ ਅੱਛੀ ਟੀਮ ਹੈ ਜੀ। ਤੇ ਨਹੀਂ, ਇੱਕ ਇਹਨਾਂ ਦਾ ਪਬਲਿਕ ਕੰਟੈਕਟ ਬਹੁਤ ਅੱਛਾ ਹੈ, ਦੈਟ ਲੋਕਾਂ ਨਾਲ ਰਾਬਤਾ। ਦੂਜਾ, ਇਹਨਾਂ ਨੇ ਬਹੁਤ ਇੱਕ ਮੈਟੀਕੂਲਸ ਸਿਸਟਮ ਰੱਖਿਆ ਹੈ, ਜਿਹੜੀ ਪਬਲਿਕ ਤੋਂ ਟਿਪਸ ਆਉਂਦੀਆਂ ਜਾਂ ਇਨਫੋਰਮੇਸ਼ਨ ਆਉਂਦੀ ਹੈ, ਉਸ ਨੂੰ ਇਹ ਡਿਵੈਲਪ ਕਰਦੇ ਹੈ, ਜਿਸ ਨੂੰ ਅਸੀਂ ਮੈਨ ਟੂ ਮੈਨ ਮਾਰਕਿੰਗ ਕਹਿੰਦੇ ਆ, ਵੀ ਹਰ ਟਾਰਗੇਟ ਜਿਹੜਾ ਇੱਕ ਕੰਸਰਨਡ ਆਫੀਸਰ ਨੂੰ ਬਾਈ ਨੇਮ ਦਿੱਤਾ ਜਾਂਦਾ ਹੈ ਤੇ ਉਸ ਦੀ ਮੋਨੀਟਰਿੰਗ ਤੇ ਰਿਵਿਊ ਕੀਤਾ ਜਾਂਦਾ। ਫਿਰ ਜਿਵੇਂ ਕਈ ਜਿਹੜੇ ਮੁਲਜ਼ਮ ਸਾਨੂੰ ਵਾਂਟਡ ਹੈ, ਉਹ ਕੋਰਟਸ ਤੋਂ ਉਹਨਾਂ ਦੀ ਸ਼ੋਰਿਟੀਜ਼, ਹੋਰ ਡਿਟੇਲਸ ਪਤਾ ਕਰਾ ਕੇ, ਤਾਂ ਕਿ ਬੇਸਿਕ ਗੱਲ ਹੈ ਕਿ ਟੈਕਨੀਕਲ ਮੀਨਸ ਯੂਜ਼ ਕਰਕੇ ਕਿ ਜਿਹੜਾ ਹੈਗਾ ਕੰਮ ਦੇ ਵਿੱਚ ਜੇ ਇੰਟਰਸਟ ਲਿਆ ਜਾਵੇ। ਸੋ ਮੈਂ ਸਮਝਦਾ ਕੋਈ ਵੀ ਕੰਮ ਜਿਹੜਾ ਉਹ ਇਸ ਤਰ੍ਹਾਂ ਦਾ ਨਹੀਂ ਕਿ ਨਹੀਂ ਕੀਤਾ ਜਾ ਸਕਦਾ।
ਸਰ, ਪੁਲਿਸ ਨੂੰ ਸਮੇਂ ਦਾ ਹਾਣੀ ਬਣਾਉਣ ਲਈ ਕਾਫੀ ਹਾਈ ਟੈਕ ਕਰ ਦਿੱਤਾ ਗਿਆ, ਪਰ ਹਾਲੇ ਵੀ ਕਈ ਵਾਰੀ ਕੋਈ ਵੀਡੀਓ ਵਾਇਰਲ ਹੋ ਜਾਂਦੀ। ਪੁਲਿਸ ਦਾ ਵਿਹਾਰ ਬਦਲਣ ਲਈ ਕੋਈ ਪਲੈਨਿੰਗ ਹੋਵੇ ਅੱਗੇ?
ਨਹੀਂ, ਅਸੀਂ ਸੌਫਟ ਸਕਿੱਲਸ ਤੇ ਵੀ ਜ਼ੋਰ ਦੇ ਰਹੇ ਹੈਗੇ। ਤੇ ਇਹ ਤੁਹਾਡੀ ਗੱਲ ਠੀਕ ਹੈ। ਵੈਸੇ ਕਈ ਅਸੀਂ ਕਾਫੀ ਕੇਸਾਂ 'ਚ ਦੇਖਿਆ ਕਿ ਫੇਕ ਨਿਊਜ਼ ਵੀ ਬਹੁਤ ਆਉਂਦੀ ਹੈ। ਸੋ ਸਾਡਾ ਅਸੀਂ ਸਾਰੇ ਜ਼ਿਲ੍ਹਿਆਂ 'ਚ ਸੋਸ਼ਲ ਮੀਡੀਆ ਸੈਲਸ ਨੂੰ ਐਕਟੀਵੇਟ ਕੀਤਾ ਹੈ ਕਿ ਕੋਈ ਫੇਕ ਨਿਊਜ਼ ਹੋਵੇ, ਉਸ ਦਾ ਰਿਬਟਲ ਦਿੱਤਾ ਜਾਵੇ ਜੀ, ਸਹੀ ਫੈਕਟਸ। ਕਈ ਵਾਰੀ ਅਸੀਂ ਦੇਖਿਆ ਕਿ ਸਪੈਸ਼ਲੀ ਯੁੱਧ ਨਸ਼ਾ ਵਿਰੁੱਧ ਕਿ ਬੜੇ ਝੂਠੇ ਵੀਡੀਓਜ਼, ਚਾਰ ਚਾਰ ਸਾਲ ਪੁਰਾਣੇ ਵੀਡੀਓਜ਼ ਜਿਹੜੇ ਉਹ ਸੋਸ਼ਲ ਮੀਡੀਆ ਤੇ ਫਲੋਟ ਕਰ ਦਿੰਦੇ ਆ। ਸੋ ਉਹਨਾਂ ਨੂੰ ਅਸੀਂ ਡਾਊਨ ਵੀ ਕਰਦੇ ਹਾਂ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਦੇ ਹਾਂ। ਜਿੱਥੇ ਯੈਸ, ਜਿੱਥੇ ਕਿਤੇ ਸਾਡੇ ਕਿਸੇ ਆਫੀਸਰ ਦੀ ਗਲਤੀ ਹੈਗੀ, ਉਹ ਐਪਰੋਪ੍ਰੀਏਟ ਅਸੀਂ ਐਕਸ਼ਨ ਵੀ ਲੈਂਦੇ।
ਚਲਿਏ। ਸਰ, ਜਿਹੜਾ ਬਣਿਆ ਸੀ ਅ- ਅ- ਅਮਨਪਾਲ ਦੇ ਗਰੁੱਪ ਤੋਂ ਬਣਿਆ ਸੀ ਵਾਰਸ ਪੰਜਾਬ ਦੇ, ਉਹਨੂੰ ਲੈ ਕੇ ਸਰ ਪ- ਪੰਜਾਬ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ? ਕਿਉਂਕਿ ਕਾਫੀ ਲੋਕ
ਉਹ ਤੇ ਕੱਲ ਡੀਆਈਜੀ ਸਾਹਿਬ ਨੇ ਬਰੀਫਿੰਗ ਕਰਤੀ ਸੀਗੀ ਜੀ।
ਸਰ, ਗ੍ਰਨੇਡ ਕਾਫੀ ਜਿਹੜੇ ਆਉਂਦੇ ਨੇ, ਲੱਗਦਾ ਕਿ ਇੰਟੈਲੀਜੈਂਸ ਦਾ ਕੋਈ ਫੇਲੀਅਰ ਜਾਂ ਕਿਸੇ ਅਫਸਰ ਅਧਿਕਾਰੀ ਦੀ ਕੋਈ ਜ਼ਿੰਮੇਵਾਰੀ ਫਿਕਸ ਹੋਵੇ? ਹਰ
ਗ੍ਰਨੇਡ ਇੰਨੇ ਆ ਰਹੇ ਨੇ।
ਨਹੀਂ, ਮੈਂ ਤੇ ਇਹ ਕਹਾਂਗਾ ਕਿ ਤੁਸੀਂ ਤੁਸੀਂ ਪੰਜਾਬ ਪੁਲਿਸ ਦੀ ਸਿਫਤ ਕਰੋ ਕਿ ਅਸੀਂ ਸਾਰੇ ਕੇਸਿਸ ਵਰਕਆਊਟ ਕਰ ਲਏ। ਦੇਖੋ, ਅਸੀਂ ਤੇ ਜਿਹੜੇ ਕਿਉਂਕਿ ਪਾਕਿਸਤਾਨ ਬਾਰਡਰ ਤੇ ਬੈਠੇ ਹਾਂ, ਸੋ ਜਿਹੜੀ ਸਾਡੀ ਜੀਓਪੋਲਿਟੀਕਲ ਤੇ ਇੰਟਰਨੈਸ਼ਨਲ ਜਿਹੜੀ ਸਿਚੁਏਸ਼ਨ ਹੈਗੀ, ਸੋ ਨੈਚੁਰਲੀ ਪਾਕਿਸਤਾਨ ਦੇ ਵਿੱਚ ਬੌਖਲਾਹਟ ਹੈ, ਉਹਨਾਂ ਦੀ ਆਈਐਸਆਈ ਦੇ ਪੂਰੇ ਉਪਰਾਲੇ ਹੈ। ਸੋ ਅਸੀਂ ਕਮਿਟਡ ਹੈਗੇ ਕਿ ਅਸੀਂ ਪੰਜਾਬ ਨੂੰ ਸੇਫ ਤੇ ਸਿਕਿਉਰ ਰੱਖਾਂਗੇ। ਅਸੀਂ ਸਾਰੇ ਕੇਸਿਸ ਨੂੰ ਵਰਕਆਊਟ ਕੀਤਾ ਹੈਗਾ, ਸੈਂਟਰਲ ਏਜੰਸੀਜ਼ ਨਾਲ ਸਾਡਾ ਬਹੁਤ ਅੱਛਾ ਤਾਲਮੇਲ ਹੈ। ਸੋ ਅਸੀਂ ਜਿਹੜਾ ਹੈਗਾ, ਜਿਹੜਾ ਇਹ ਪੀਸ ਤੇ ਹਾਰਮੋਨੀ ਦਾ ਜਿਹੜਾ ਐਟਮੋਸਫੇਅਰ ਹੈ, ਉਸ ਨੂੰ ਬਰਕਰਾਰ ਰੱਖਾਂਗੇ।
ਹੈਪੀ ਪੁੱਛ ਤੇ ਗੋਲਡੀ ਬਰਾੜ ਨੂੰ ਕਦੋਂ ਲਿਆ ਜਾ ਜਾ ਸਕਦੇ ਜੀ? ਗੋਲਡੀ ਬਰਾੜ ਪਹਿਲਾਂ ਕਿਹਾ ਤਾਂ ਜਦੋਂ ਗ੍ਰਿਫਤਾਰ ਕਰ ਲਿਆ, ਲੇਕਿਨ ਗ੍ਰਿਫਤਾਰ ਤਾਂ ਲੱਗਦਾ ਨਹੀਂ ਹੋਇਆ ਲੱਗਦਾ।
ਇਹ ਐਡਵਾਂਸ ਸਟੇਜ ਤੇ ਸਾਡੀ ਜਿਹੜੀ ਥਰੂ ਸੈਂਟਰਲ ਗਵਰਨਮੈਂਟ ਤੇ ਕੰਸਰਨਡ ਜਿਹੜੇ ਯੂ ਐਸ ਏ ਦੀ ਅਥਾਰਟੀਜ਼ ਨਾਲ, ਕੈਨੇਡਾ ਦੀ ਅਥਾਰਟੀਜ਼ ਨਾਲ, we are in touch on these matters.